ਧੰਨ ਸਖੀ ਸੁਲਤਾਨਾ, ਪਾਉਣਾ ਵਿੱਚ ਵਰਿਆਂ ਦੇ ਜਾਨਾ।
ਪੀਰਾਂ ਧੰਨ ਸਖੀ ਸੁਲਤਾਨਾ, ਪਾਉਣਾ ਵਿੱਚ ਵਰਿਆਂ ਦੇ ਜਾਨਾ।
ਧੰਨ ਸਖੀ ਸੁਲਤਾਨਾ, ਪਾਉਣਾ ਵਿੱਚ ਵਰਿਆਂ ਦੇ ਜਾਨਾ।
ਤੇਰਾ ਪੱਟ ਨੌਬਤ ਖਾਨਾ, ਮੈਂ ਤੈਨੂੰ ਬੈਠ ਬਣਾਉਣੀ ਆ।
ਕਬਰਾਂ ਦੇ ਵਿੱਚ ਘੁੰਗਰੂ ਵਰਸਿਆ ਪੀਰ ਮਨਾਉਣੀ ਆ। ਅੱਜ ਕਬਰਾਂ ਦੇ ਵਿੱਚ ਘੁੰਗਰੂ ਵਰਸਿਆ ਪੀਰ ਮਨਾਉਣੀ ਆ। ਵਰਸਿਆ ਪੀਰ ਮਨਾਉਣੀ ਆ। ਵਰਸਿਆ ਪੀਰ ਮਨਾਉਣੀ ਆ।
ਸੰਗਤ ਦੇ ਨਾਰਾ ਲਾਓ ਬਾਬਾ ਤੇਰੇ ਸੱਚੇ ਦਰਬਾਰ ਦੀ। ਕਹਿੰਦਾ ਹੱਸਦੇ ਰਹੋ, ਵਸਦੇ ਰਹੋ, ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ ਖਰਾਬ। ਕਹਿੰਦਾ ਪੀਰ ਦੀ ਕਚਹਿਰੀ ਹੈ, ਕਹਿੰਦਾ ਹੱਸਣ ਵਾਸਤੇ ਲੱਗੀ ਹੋਈ ਹੈ। ਕਹਿੰਦਾ ਰੋਂਦੇ ਚਿਹਰੇ ਆਉਂਦੇ ਆ, ਹੱਸਦੇ ਚਿਹਰੇ ਜਾਂਦੇ ਆ। ਕਹਿੰਦਾ ਹਸਾਉਂਦਾ ਕੌਣ ਆ? ਕਹਿੰਦਾ ਉਹ ਮੇਰਾ ਮਾਲਕ ਹਸਾਉਂਦਾ ਹੈ। ਜਦੋਂ ਹਸਾਉਂਦਾ ਹੈ, ਫਿਰ ਬੁੱਕਲ 'ਚ ਲੈ ਲੈ ਕੇ ਹਸਾਉਂਦਾ ਹੈ। ਜਦੋਂ ਉਹਦੀ ਬੁੱਕਲ ਦਾ ਨਿੱਘ ਹੋਵੇ, ਫਿਰ ਕਿਸੇ ਦਾ ਕੋਈ ਡਰ ਨਹੀਂ। ਕਹਿੰਦਾ ਖਾਰੇ ਵਾਲੇ ਆਉਂਦੇ ਭੰਡਾਰੇ ਨੂੰ, ਇੱਕ ਪੁੱਤ ਨੌਕਰੀ ਚੜ੍ਹ ਜੂ, ਇੱਕ ਨੂੰਹ ਆ ਜੂ। ਕਹਿੰਦਾ ਇੱਕ ਨੂੰਹ ਵੀ ਆ ਜੂ, ਇੱਕ ਪੁੱਤ ਨੌਕਰੀ ਚੜ੍ਹ ਜੂ, ਤੁਸੀਂ ਕੀ ਖਵਾਓਗੇ ਇਹ ਵੀ ਦੱਸੋ।
ਅਸੀਂ ਇਕੱਠੇ ਕਰ ਲਾਂਗੇ ਬਾਬਾ।
ਕਹਿੰਦਾ ਬੋਲੋ, ਸੌਦਾ ਕਰੋ ਹੁਣ।
ਉਹ ਤੈਨੂੰ ਕਹਿਤਾ ਵੀ ਐਵੇਂ ਜੋਕਰੀ ਇਕੱਠੇ ਕਰ ਲਾਂਗੇ।
ਮੇਰੇ ਕੋਲੇ ਪੈਸੇ ਹੈ ਨਹੀਂ, ਪੈਸੇ ਨਾ ਮੰਗਿਓ।
ਤੂੰ ਲੈਣੇ ਆ ਪੈਸੇ? ਮੇਰੇ ਕੋਲੇ ਕੀ ਹੈਗਾ, ਬਾਬੇ ਨੇ ਹੀ ਦੇਣਾ ਹੈ। ਬਾਬੇ ਹੀ ਦੇਊਗਾ।
ਕਹਿੰਦਾ ਦੇਖ ਭਾਈ, ਐਂ ਕਰਦੇ ਨੇ।
ਹੱਸ ਗਿਆ ਬਾਬਾ।
ਪੈਸੇ ਮੇਰੇ ਕੋਲੇ ਕਿੱਥੇ ਆ? ਨਾ ਮਾਂ ਨਾ ਪਿਓ, ਤੂੰ ਹੀ ਮੇਰਾ ਪਿਓ ਹੈ, ਤੂੰ ਹੀ ਦੇਣੇ ਆ, ਇੱਥੋਂ ਹੀ ਲੈਣੇ ਆ, ਚਾਹੇ ਹੱਸ ਕੇ ਦੇ ਦੇ ਤੇ ਚਾਹੇ ਰਵਾ ਕੇ ਦੇ।
ਕਹਿੰਦਾ ਮਾਂ ਮਸਾਣੀ ਮਿਲ ਜਾਂਦੀ ਆ, ਪਿਓ ਲਾਲਾਂ ਵਾਲਾ ਪੀਰ ਮਿਲ ਜਾਂਦਾ। ਕਹਿੰਦਾ ਵਸਦੀ ਰਹਿ, ਹੱਸਦੀ ਰਹਿ, ਮੌਜਾਂ ਕਰ। ਕਹਿ ਪੁੱਤ ਓਏ।
ਹੋ ਤੇਰੇ ਨਾਲ ਕੱਲਰ ਦੀ ਰਾਣੀ, ਭੂਤ ਨੇ ਪਾਣੀ।
ਰਾਣੀ
ਤੇਰੀਆਂ ਪਾਉਣਾ ਦੇ ਪੈਣ ਹਲਾਰੇ ਬਾਬੇ ਦੇ ਚੰਨ ਵਰਗੇ ਚਮਕਾਰੇ। ਤੇਰੀਆਂ ਪਾਉਣਾ ਦੇ ਪੈਣ ਹਲਾਰੇ ਬਾਬੇ ਦੇ ਚੰਨ ਵਰਗੇ ਚਮਕਾਰੇ।
ਕੇ ਚਮਕਾਰੇ।
ਤੈਨੂੰ ਸੂਟਾਂ ਨੇ ਆਉਂਦੀਆਂ, ਐ ਤੈਨੂੰ ਸੂਟਾਂ ਨੇ ਆਉਂਦੀਆਂ ਚਾਰੇ, ਮੈਂ ਤੈਨੂੰ ਵੇਟ ਮਨਾਉਣੀ ਆ।
ਬੰਨ੍ਹ ਕੇ ਪੈਰਾਂ ਦੇ ਵਿੱਚ ਘੁੰਗਰੂ ਮੈਂ ਰੁੱਸਿਆ ਪੀਰ ਮਨਾਉਣੀ ਆ। ਓ ਬੰਨ੍ਹ ਕੇ ਪੈਰਾਂ ਦੇ ਵਿੱਚ ਘੁੰਗਰੂ ਮੈਂ ਰੁੱਸਿਆ ਪੀਰ ਮਨਾਉਣੀ ਆ।
ਕਹਿੰਦਾ ਐਵੇਂ ਸੋਚਦੇ ਹੁੰਦੇ ਹੋ, ਕਹਿੰਦੇ ਬਾਬੇ ਚਿੱਟਾ ਜਿਹਾ ਪੱਕਾ ਲਾ ਕੇ, ਕਹਿੰਦਾ ਹਰੇਕ ਦਾ ਕੰਮ ਹੋ ਜਾਂਦਾ। ਕਹਿੰਦਾ ਸਾਡਾ ਕਿਉਂ ਨਹੀਂ ਹੁੰਦਾ, ਸਾਨੂੰ ਕਿਉਂ ਨਹੀਂ? ਕਹਿੰਦਾ ਵੀ ਬਾਬਾ ਚਿੱਟਾ ਜਿਹਾ ਪੱਕਾ ਲਾ ਕੇ। ਹੈਂ? ਹੁੰਦਾ? ਅੱਛਾ, ਪੱਕਾ।
ਵਾਅਦਾ ਕਰ ਦਈਏ, ਵਾਅਦਾ ਕਰ ਦਈਏ, ਪੱਕਾ। ਹਰਾ ਜਿਹਾ ਚਾਦਰਾ ਖੰਮਣੀ ਬੰਨ੍ਹ ਕੇ ਸੰਧੂਰ ਦਾ ਟਿੱਕਾ ਲਾ ਕੇ ਰੱਖ ਲਈਂ। ਕਹਿੰਦਾ 2.5 ਮਹੀਨੇ ਨਹੀਂ ਪੈਂਦੇ, ਪਹਿਲਾਂ ਨੂੰਹ ਆ ਗਈ।
ਧੰਨ।
ਠੀਕ ਹੈ, ਗਿੱਟੇ ਗੁੱਟੇ ਕੂਚ ਲਿਓ ਕਹਿੰਦਾ, ਕਹਿੰਦਾ ਪੰਜਿਆਂ ਪੀਰਾਂ ਵਰਗੀਆਂ।
ਪੈਰਾਂ ਤੇ ਹੀ ਲਿਆਵਾਂਗੇ।
ਨਹੀਂ ਭਾਈ, ਠੀਕ ਨਹੀਂ ਹੈਗਾ? ਵਧੀਆ ਨਾ, ਵਸਦੇ ਰਹੋ, ਹੱਸਦੇ ਰਹੋ, ਮੌਜਾਂ ਕਰਿਓ। ਕਹਿੰਦਾ ਫੇਰ ਹੀ ਲੱਡੂ ਖਵਾਉਣਗੇ ਲਾਹਰ ਨੂੰ? ਨਹੀਂ ਖਵਾਉਣਗੇ ਨਾ, ਫਿਰ ਤਾਂ ਧੱਕੇ ਨਾਲ ਖਵਾ ਦੇਣਗੇ। ਕਹਿੰਦਾ ਹਾਂ ਛੋਟਿਆ ਓਏ, ਕਹਿੰਦਾ 5.25 ਮੀਟਰ ਦੀ ਚਾਦਰ ਮਲੇਰਕੋਟਲੇ ਲੈ ਜੀਂ ਅੱਸੂ ਦੇ ਮਹੀਨੇ, ਠੀਕ ਹੈ। ਫਿਰ ਕਹਿੰਦਾ ਤੇਰੀ ਕੁਰਸੀ ਪੱਕੀ। ਠੀਕ ਹੈ। ਕਹਿੰਦਾ ਵੀਰ ਮੇਰਿਆ, ਦਾਰੂ ਪੀਣੀ ਛੱਡ ਦੇ। ਕਹਿੰਦਾ ਪੁੱਤ ਦੁਕਾਨ ਕਰ ਲੂ ਆਪਦੀ, ਵਧੀਆ ਰਹੇਗਾ। ਘਰੋਂ ਸ਼ਰਾਬ ਕੱਢ ਦੇ, ਠੀਕ ਹੈ। ਬਾਬੇ ਦੀ ਐਡੀ ਕੁ ਰਹਿਮਤ ਹੈ, ਐਡੀ ਕੁ ਦਇਆ ਹੈ। ਕਹਿੰਦਾ ਨਾ 6 ਮਹੀਨੇ, 7 ਮਹੀਨੇ, ਹੱਦ 8 ਮਹੀਨੇ, ਕਹਿੰਦਾ ਆਪਦੀ ਦੁਕਾਨ। ਜਦੋਂ ਆਪਦੀ ਦੁਕਾਨ ਹੋਵੇ ਨਾ, ਫਿਰ ਸਵਾਦ ਆ ਜਾਂਦਾ ਕੰਮ ਕਰਨ ਦਾ। ਆਉਂਦਾ ਨਾ ਪੁੱਤ? ਹੈਂ? ਕਿਤੇ ਕਿਸੇ ਦੇ ਸਿਰ ਥੱਲੇ ਕਰਨਾ, ਕਿਤੇ ਆਪਦਾ ਸਿਰ ਤਾਂਹ ਚੱਕ ਕੇ ਕਰਨਾ, ਅੰਤਰ ਨਹੀਂ? ਠੀਕ ਹੈ, ਸ਼ਰਾਬ ਕੱਢ ਲਓ ਘਰੋਂ, ਠੀਕ ਹੈ, ਅਮਰ ਵੇਲ ਵਾਂਗੂ ਵਧੋਗੇ, ਠੀਕ ਹੈ, ਨਾ ਕੋਈ ਬਿਮਾਰੀ ਆਵੇ, ਨਾ ਦੁੱਧ ਘਟੇ, ਨਾ ਪੈਸਾ ਮੁੱਕੇ।